ਹਲਕਾ Khemkaran ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਤੁਸੀਂ ਦੇਖ ਰਹੇ ਹੋ dainiksavera। ਇਸ ਟਾਈਮ ਜਿਹੜੀ ਆ ਉਹ ਪਹਿਲਾਂ ਤਾਂ ਜਿਹੜੀ ਉਹ ਹਲਕੀ ਹਲਕੀ ਬਾਰਿਸ਼ ਜਿਹੜੀ ਉਹ ਸਵੇਰ ਤੋਂ ਸ਼ੁਰੂ ਹੋਈ ਸੀ ਲਗਭਗ ਨੌ ਪੰਤਾਲੀ, ਪਰ ਹੁਣ ਜਿਹੜੀ ਇਹ ਬਾਰਿਸ਼ ਕਾਫੀ ਤੇਜ਼ ਹੁੰਦੀ ਜਿਹੜੀ ਉਹ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਮੌਸਮ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਹਨਾਂ ਸਕੂਲਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾਵਾਂ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, punjab ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ।
ਸ਼ਾਮ ਵਾਲੀ ਸ਼ਿਫਟ ਜਿਹੜੀ ਹੈ, ਖਾਸ ਤੌਰ ਤੇ ਸਰਦੀਆਂ 'ਚ, ਉਹਦੇ ਵਾਸਤੇ ਮਾਪਿਆਂ ਨੂੰ ਫਿਕਰ ਲੱਗੀ ਰਹਿੰਦੀ ਸੀ, ਹਨੇਰਾ ਹੋ ਜਾਂਦਾ ਸੀ ਜਲਦੀ। ਤਾਂ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅੱਜ ਮੈਨੂੰ ਖੁਸ਼ੀ ਹੋਈ, ਤਿਹੱਤਰ ਕਮਰੇ ਉੱਥੇ ਬਣ ਗਏ, ਸ਼ਾਨਦਾਰ ਸਕੂਲ ਬਣ ਗਿਆ, ਬੱਚੇ ਬੈਠੇ ਆ ਉਸ ਸਕੂਲ ਦੇ। ਤੇ ਮੈਂ ਕਈ ਕਲਾਸਰੂਮ ਦੇ ਵਿੱਚ ਗਿਆ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇੱਧਰ ਆ ਗਏ। ਕਈ ਬੱਚਿਆਂ ਨੇ ਮਾਪਿਆਂ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ, ਕਈ ਮਾਪਿਆਂ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਉੱਥੇ ਜਾਣਾ।
ਵਿਭਾਗ ਵੱਲੋਂ ਜਿਹੜੀ ਉਹ ਚੇਤਾਵਨੀ ਦਿੱਤੀ ਗਈ ਸੀ ਕਿ ਜਿਹੜਾ ਅੱਜ ਪੂਰੇ punjab ਦੇ ਵਿੱਚ ਮੀਂਹ ਪੈਣ ਦੇ ਕਾਫੀ ਅਸਾਰ ਹਨ। ਉੱਥੇ ਹੀ ਅੱਜ ਹਲਕਾ Khemkaran ਦੇ ਪਿੰਡਾਂ ਦੀਆਂ ਇਹ ਤਸਵੀਰਾਂ ਹਨ ਜਿੱਥੇ ਲਗਾਤਾਰ ਜਿਹੜੀ ਉਹ ਬਾਰਿਸ਼ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਆ ਮੌਸਮ ਵਿਭਾਗ ਵੱਲੋਂ ਇਹ ਚੇਤਾਵਨੀ ਜਿਹੜੀ ਉਹ ਕਾਫੀ ਦਿਨਾਂ ਤੋਂ ਦਿੱਤੀ ਜਾ ਰਹੀ ਸੀ, ਜੋ ਅੱਜ ਜਿਹੜੀ ਆ ਬਿਲਕੁਲ ਹੀ ਉਹ ਭਵਿੱਖਬਾਣੀ ਮੌਸਮ ਵਿਭਾਗ ਦੀ ਸੱਚ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਲਗਾਤਾਰ ਜਿਹੜੀ ਉਹ ਬਾਰਿਸ਼ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਨੂੰ ਕਰੂੰ ਕਹੂੰਗਾ ਕਿ ਇੱਕ ਵਾਰ ਜਿਹੜੀਆਂ ਉਹ ਬਾਰਿਸ਼ ਦੀਆਂ ਨਜ਼ਦੀਕ ਤੋਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਜ਼ਿਲ੍ਹਾ ਤਰਨਤਾਰਨ ਦੇ ਹਲਕਾ Khemkaran ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਜਿੱਥੇ ਲਗਾਤਾਰ ਜਿਹੜੀ ਉਹ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਰਿਸ਼ ਦੇ ਨਾਲ ਜਿਹੜੀ ਉਹ ਠੰਡ ਤੋਂ ਵੀ ਰਾਹਤ ਮਿਲੇਗੀ ਅਤੇ ਜਿਹੜੀ ਆ ਕਿਸਾਨੀ ਆ ਜਾਂ ਜਿਨ੍ਹਾਂ ਕਿਸਾਨਾਂ ਵੱਲੋਂ ਕਣਕ ਨੂੰ ਪਾਣੀ ਲਾਉਣੇ ਸੀ, ਉਹ ਵੀ ਜਿਹੜੇ ਆ ਇੱਥੇ ਜਿਹੜੇ ਉਹ ਵਧੀਆ ਢੰਗ ਨਾਲ ਜਿਹੜੀ ਉਹ ਕਣਕ ਨੂੰ ਵੀ ਜਿਹੜਾ ਇਹ ਬਾਰਿਸ਼ ਦਾ ਪਾਣੀ ਜਿਹੜਾ ਉਹ ਲੱਗੇਗਾ ਤੇ ਬਾਰਿਸ਼ ਜਿਹੜੀ ਆ ਉਹ ਕਿਸਾਨਾਂ ਲਈ ਵੀ ਇੱਥੇ ਵਧੀਆ ਸਾਬਤ ਹੋਣ ਦੇ ਅਸਾਰ ਹਨ। ਹਲਕਾ Khemkaran ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੈਂ ਹਾਂ ਜਗਜੀਤ ਸਿੰਘ ਡੱਲ ਤੇ ਤੁਸੀਂ ਦੇਖ ਰਹੇ ਹੋ dainiksavera। ਇਸ ਟਾਈਮ ਜਿਹੜੀ ਆ ਉਹ ਪਹਿਲਾਂ ਤਾਂ ਜਿਹੜੀ ਉਹ ਹਲਕੀ ਹਲਕੀ ਬਾਰਿਸ਼ ਜਿਹੜੀ ਉਹ ਸਵੇਰ ਤੋਂ ਸ਼ੁਰੂ ਹੋਈ ਸੀ ਲਗਭਗ ਨੌ ਪੰਤਾਲੀ, ਪਰ ਹੁਣ ਜਿਹੜੀ ਇਹ ਬਾਰਿਸ਼ ਕਾਫੀ ਤੇਜ਼ ਹੁੰਦੀ ਜਿਹੜੀ ਉਹ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਉਹ ਚੇਤਾਵਨੀ ਦਿੱਤੀ ਗਈ ਸੀ ਕਿ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਮੀਂਹ ਪੈਣ ਦੇ ਕਾਫੀ ਅਸਾਰ ਹਨ, ਉੱਥੇ ਹੀ ਅੱਜ ਹਲਕਾ Khemkaran ਦੇ ਪਿੰਡਾਂ ਦੀਆਂ ਇਹ ਤਸਵੀਰਾਂ ਹਨ ਜਿੱਥੇ ਲਗਾਤਾਰ ਜਿਹੜੀ ਉਹ ਬਾਰਿਸ਼ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਆ ਮੌਸਮ ਵਿਭਾਗ ਵੱਲੋਂ ਇਹ ਚੇਤਾਵਨੀ ਜਿਹੜੀ ਉਹ ਕਾਫੀ ਦਿਨਾਂ ਤੋਂ ਦਿੱਤੀ ਜਾ ਰਹੀ ਸੀ, ਜੋ ਅੱਜ ਜਿਹੜੀ ਆ ਬਿਲਕੁਲ ਹੀ ਉਹ ਭਵਿੱਖਬਾਣੀ ਮੌਸਮ ਵਿਭਾਗ ਦੀ ਸੱਚ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਲਗਾਤਾਰ ਜਿਹੜੀ ਉਹ ਬਾਰਿਸ਼ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਨੂੰ ਕਰੂੰ ਕਹੂੰਗਾ ਕਿ ਇੱਕ ਵਾਰ ਜਿਹੜੀਆਂ ਉਹ ਬਾਰਿਸ਼ ਦੀਆਂ ਨਜ਼ਦੀਕ ਤੋਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਜ਼ਿਲ੍ਹਾ ਤਰਨਤਾਰਨ ਦੇ ਹਲਕਾ Khemkaran ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਜਿੱਥੇ ਲਗਾਤਾਰ ਜਿਹੜੀ ਉਹ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਰਿਸ਼ ਦੇ ਨਾਲ ਜਿਹੜੀ ਉਹ ਠੰਡ ਤੋਂ ਵੀ ਰਾਹਤ ਮਿਲੇਗੀ ਅਤੇ ਜਿਹੜੀ ਆ ਕਿਸਾਨੀ ਆ ਜਾਂ ਜਿਨ੍ਹਾਂ ਕਿਸਾਨਾਂ ਵੱਲੋਂ ਕਣਕ ਨੂੰ ਪਾਣੀ ਲਾਉਣੇ ਸੀ, ਉਹ ਵੀ ਜਿਹੜੇ ਆ ਇੱਥੇ ਜਿਹੜੇ ਉਹ ਵਧੀਆ ਢੰਗ ਨਾਲ ਜਿਹੜੀ ਉਹ ਕਣਕ ਨੂੰ ਵੀ ਜਿਹੜਾ ਇਹ ਬਾਰਿਸ਼ ਦਾ ਪਾਣੀ ਜਿਹੜਾ ਉਹ ਲੱਗੇਗਾ ਤੇ ਬਾਰਿਸ਼ ਜਿਹੜੀ ਆ ਉਹ ਕਿਸਾਨਾਂ ਲਈ ਵੀ ਇੱਥੇ ਵਧੀਆ ਸਾਬਤ ਹੋਣ ਦੇ ਅਸਾਰ ਹਨ।